ਪਾਣੀ ਇਹ ਗੱਲ ਨਹੀਂ ਆਨੇ।
ਸਮਾਨ ਜਿਹੜਾ ਉਹ ਬਰਾਮਦ ਕਰ ਲਿਆ ਗਿਆ। ਤੇ ਰਾਹਤ ਦੀ ਗੱਲ ਹੈ ਕਿ ਐਨ ਆਰ ਆਈ ਪੀੜਤ ਪਰਿਵਾਰ ਸਨ, ਦੋ ਅਲੱਗ-ਅਲੱਗ ਲੁੱਟਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੂਰਜ ਵੱਲੋਂ, ਜੋ ਕਿ ਅ, ਭਿੰਡੀ ਸੈਦਾਂ ਅਜਨਾਲਾ ਦਾ ਰਹਿਣ ਵਾਲਾ ਹੈ, ਪਰ ਅੰਮ੍ਰਿਤਸਰ 'ਚ ਕਿਰਾਏ ਤੇ ਘਰ ਲੈ ਕੇ, ਕਮਰਾ ਲੈ ਕੇ ਇੱਥੇ ਰਹਿ ਰਿਹਾ ਸੀ ਕਿ ਉਹ ਈ ਰਿਕਸ਼ਾ ਵਿੱਚ ਸਵਾਰੀਆਂ ਨੂੰ ਆਪਣਾ ਨਿਸ਼ਾਨਾ ਬਣਾਉਂਦਾ ਸੀ ਤਾਂ ਜੋ ਲੁੱਟ ਕਰਕੇ ਅ, ਭੱਜਣ 'ਚ ਹਮੇਸ਼ਾ ਕਾਮਯਾਬ ਹੋ ਜਾਂਦਾ।
ਪਾਸ ਤੇ ਜੋ ਮੁੱਠਭੇੜ ਹੋਈ ਹੈ, ਕੀ ਹੋਇਆ, ਤਸਵੀਰ ਪਲੀਜ਼ ਕਲੀਅਰ ਕਰ ਦਿਓ। ਆਈਡੀਆ ਥੱਲੇ ਕਰੋ, ਆਈਡੀਆ ਥੋੜੀ ਵਿਖਾਣੀ ਹੈ, ਮੂੰਹ ਵਿਖਾਣਾ ਹੈ।
ਸਾਡੇ ਕਮਿਸ਼ਨਰੇਟ ਪੁਲਿਸ ਦੇ ਵਿੱਚ
ਜੀ ਜੀ ਰੈਡੀ ਕਰੋ। ਜੀ ਜੀ ਸਰ।
ਸਾਡੇ ਅਹ, ਮਜੀਠਾ ਰੋਡ ਤੇ ਸਿਵਲ ਲਾਈਨ ਦੇ ਵਿੱਚ, ਯਾਰ ਪਲੀਜ਼ ਇਹਨੂੰ ਥੱਲੇ ਕਰ ਲਓ, ਫਿਰ ਕਿੱਦਾਂ ਹੋਊਗਾ ਯਾਰ?
ਯਾਰ ਆਈਡੀਆ ਥੱਲੇ ਕਰ ਲਓ, ਥੱਲੇ ਕਰ ਯਾਰ, ਥੱਲੇ ਕਰੋ ਯਾਰ, ਤੁਸੀਂ ਕੀ ਕਰਦੇ?
ਪਲੀਜ਼
ਜੀ ਜੀ ਸਰ।
ਪਲੀਜ਼। ਸਾਡੇ ਪੁਲਿਸ ਸਟੇਸ਼ਨ ਸਿਵਲ ਲਾਈਨ ਤੇ ਮਜੀਠਾ ਰੋਡ ਦੇ ਵਿੱਚ ਦੋ ਵਾਰਦਾਤਾਂ ਸਨੈਚਿੰਗ ਦੀਆਂ ਹੋਈਆਂ ਸੀ, ਜਿਹ 'ਚ N R I female victim ਸੀਗੇ, ਉਹਨਾਂ ਤੋਂ ਪਰਸ ਖੋਇਆ ਗਿਆ ਸੀ ਦੋਨੋਂ ਕੇਸੇ ਦੇ ਵਿੱਚ। ਇੱਕ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਸੀ ਮਜੀਠਾ ਰੋਡ ਵਾਲੇ ਦੇ ਵਿੱਚ, ਇੱਕ ਦੇ ਵਿੱਚ ਸਿੰਗਲ ਆਦਮੀ ਸੀ ਜਿਹੜਾ ਸਿਵਲ ਲਾਈਨ 'ਚ ਹੋਇਆ। ਜਿਹੜਾ ਸਿਵਲ ਲਾਈਨ 'ਚ ਹੋਇਆ ਸੀ, ਉਹ ਭੰਡਾਰੀ ਪੁਲ ਚੜ੍ਹ ਰਹੇ ਸੀ ਹਾਲ ਬਾਜ਼ਾਰ ਤੋਂ ਲੈ ਕੇ ਤੇ ਈ ਰਿਕਸ਼ਾ ਦੇ ਵਿੱਚ ਬੈਠੀਆਂ ਸੀ ਮਦਰ ਐਂਡ ਡਾਟਰ। ਉਹਨਾਂ ਨੂੰ ਅ, ਪਰਸ ਇੱਕਦਮ ਸਨੈਚ ਕੀਤਾ ਤੇ ਲੜਕੀ ਜਦੋਂ ਉਹਦੀ ਰਜਿਸਟ ਕਰ ਰਹੀ ਥੋੜੀ, ਉਹਦੇ ਵੀ ਸੱਟ ਲੱਗੀ। ਤੋ ਇਮ- ਉਸ ਤੋਂ ਪਹਿਲਾਂ ਮਜੀਠਾ ਰੋਡ ਦੇ ਵਿੱਚ ਜਿਹੜਾ ਹਸਪੀਟਲ ਹੈਗਾ ਹੈ care and cure Batala road, ਇੱਥੇ ਇਹ ਵਾਰਦਾਤ ਕੀਤੀ ਸੀ ਦੋ ਬੰਦਿਆਂ ਨੇ ਔਰ ਇਹਦੇ 'ਚ ਪੁਲਿਸ ਨੇ ਬੜਾ ਮੁਸਤੈਦੀ ਨਾਲ ਕੰਮ ਕੀਤਾ। ਜਦੋਂ ਸਾਡੇ ਕੋਲ ਕੰਪਲੇਂਟ ਆਈ, ਸਪੈਸ਼ਲ ਟੀਮਸ ਲਾਈਆਂ। ਉਹਦੇ ਜਿਹੜਾ ਮੇਨ ਮੁਲਜ਼ਮ ਹੈ, ਉਹਦਾ ਨਾਮ ਹੈ ਸੂਰਜ ਏਲੀ ਏਲੀਅਸ ਮੰਡੀ, ਜੋ ਕਿ ਭਿੰਡੀ ਸੈਦਾਂ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ। ਉਹਨੂੰ ਗ੍ਰਿਫਤਾਰ ਕੀਤਾ ਗਿਆ। ਦੋਨੋਂ ਵਾਰਦਾਤਾਂ ਟਰੇਸ ਹੋਈਆਂ ਔਰ ਉਹ ਜਿਹੜਾ ਸਮਾਨ ਸੀਗਾ, ਜਿਹੜਾ ਆਪਣਾ ਸਿਵਲ ਲਾਈਨ ਦੇ ਵਿੱਚ ਮੈਡਮ ਰੇਖਾ ਮਜੀਠੀਆ ਸੀਗੇ, ਇਹ ਇੰਗਲੈਂਡ ਵਾਸੀ ਨੇ, ਆਪਣੀ ਡਾਟਰ ਜਿਹੜੀ ਉਹਨਾਂ ਦੀ ਅੰਜਲੀ ਹੈਗੀ ਉਹਦੇ ਨਾਲ ਆਏ ਸੀਗੇ। ਇਹਨਾਂ ਦਾ ਜੇ ਆਪਾਂ ਦੇਖੀਏ ਪਾਸਪੋਰਟ ਸੀਗਾ ਨਾਰਦਰਨ ਆਇਰਲੈਂਡ ਤੇ ਗ੍ਰੇਟ ਬ੍ਰਿਟੇਨ ਦਾ ਆਈਫੋਨ ਸੀ, ਆਈਸੀਆਈਸੀ ਕਾਰਡ ਸੀਗੇ, ਬਰਕਲੇ ਦਾ ਕਾਰਡ ਸੀ ਯੂਕੇ ਦਾ, ਅਮਰੀਕਨ ਐਕਸਪ੍ਰੈਸ ਸੀ, ਸਨ ਗਲਾਸਿਸ ਸੀ ਤੇ ਤਿੰਨ ਸੌ ਪਾਉਂਡ ਸੀਗੇ ਯੂਕੇ ਦੇ ਤੇ ਦੋ ਹਜ਼ਾਰ ਇੰਡੀਅਨ ਕਰੰਸੀ ਸੀ। ਦੂਜੇ ਪਾਸੇ ਜਿਹੜੇ ਮੈਡਮ ਕੁਰੈਸ਼ੀ ਹੈਗੇ, ਉਹ ਮੋਰੀਸ਼ੀਅਸ ਦੇ ਰਹਿਣ ਵਾਲੇ ਸੀਗੇ, ਜਿਹੜਾ ਮਜੀਠਾ ਰੋਡ 'ਚ ਹੋਇਆ। ਉਹਨਾਂ ਦੇ ਕੋਲੋਂ ਉਹਨਾਂ ਦਾ ਜਿਹੜਾ passport, national I D card, currency notes ਛੇ ਸੌ ਯੂਰੋ ਜਿਹੜੇ ਸੀਗੇ ਔਰ ਇੰਡੀਅਨ ਕਰੰਸੀ ਵੀਹ ਹਜ਼ਾਰ, ਇਹ ਸਾਰੀ ਖੋਹੀ ਗਈ ਸੀਗੀ ਇਨ that purse. ਸੋ ਬੜੀ ਅੱਛੀ ਮਿਹਨਤ ਇਹਦੇ ਚ ਕੀਤੀ ਸਾਡੇ ਏਸੀਪੀ ਨਾਰਥ ਮਨਿੰਦਰ ਔਰ ਇੰਸਪੈਕਟਰ ਗੁਰਪ੍ਰੀਤ ਸਿਵਲ ਲਾਈਨ ਤੇ ਦੂਸਰਾ ਮੋਲਕ ਸਾਡੇ ਸੀਆਈਏ ਦੀ ਟੀਮ, ਸਾਰਿਆਂ ਨੇ ਇਹਨੂੰ ਟਰੇਸ ਕੀਤਾ। ਜਦੋਂ ਇਹ ਇੱਥੇ ਰਿਕਵਰੀ ਵਾਸਤੇ ਲੈ ਕੇ ਆਏ ਇਸ ਥਾਂ ਤੇ, ਇਹਨੇ ਇੱਕ ਮੁਲਾਜ਼ਮ ਦੀ ਜਿਹੜੀ ਗਨ ਸੀ ਅਸੌਲਟ, ਉਹਨੂੰ ਹੱਥ ਪਾ ਲਿਆ ਤੇ ਵੀ ਤਾਂ ਕਿ ਮੈਂ ਇਹਨਾਂ ਦਾ ਨੁਕਸਾਨ ਕਰਦਾ ਖੋਹ ਕੇ। ਉਹਨੂੰ ਵਾਰਡ ਆਫ ਕਰਨ ਵਾਸਤੇ ਜਿਹੜਾ ਜਸਕਰਨ ਸਿੰਘ ਸਾਡਾ ਆਈਓ ਇਸ ਕੇਸ ਦਾ, ਸਿਵਲ ਲਾਈਨ ਦਾ ਏਐਸਆਈ, ਉਹਨੇ ਆਪਣੇ ਸਰਵਿਸ ਪਿਸਟਲ ਤੋਂ ਫਾਇਰ ਕੀਤਾ ਜੋ ਕਿ ਇਹਦੇ ਪੈਰ ਦੇ ਵਿੱਚ ਲੱਗਿਆ। ਸਾਰੀ ਬਰਾਮਦਗੀ ਟੋਟਲ ਹੋ ਚੁੱਕੀ ਹੈ ਔਰ ਜਿਹੜਾ ਇਹਦੇ ਨਾਲ ਦਾ ਦੂਸਰਾ ਗੁਰਕੀਰਤ ਨਾਮ ਦਾ ਮੁਲਜ਼ਮ ਹੈ, ਜਿਹੜਾ ਮਜੀਠਾ ਰੋਡ ਵਾਰਦਾਤ 'ਚ ਹੈ, ਉਹ ਵੀ ਅਸੀਂ ਨਾਮਜ਼ਦ ਕਰ ਲਿਆ, ਜਲਦੀ ਉਹ ਵੀ ਫੜਿਆ ਜਾਏਗਾ।
ਇੱਥੇ ਬਰਾਮਦਗੀ ਕੀ ਕਰਨਾ ਹੈ ਸਰ?
ਇੱਥੇ ਇਹਨੇ ਦੱਬੇ ਹੋਏ ਸੀ ਜੀ ਪਰਸ ਵਗੈਰਾ ਜਿਹੜੇ ਉਹਨਾਂ ਦੇ ਸੀਗੇ, ਉਹ ਚੀਜ਼ਾਂ ਲੈਣ ਵਾਸਤੇ ਇੱਥੇ ਆਏ ਸੀ। ਇੱਕੋ ਰਾਊਂਡ ਫਾਇਰ ਹੋਇਆ ਨੌਂ ਐਮ ਐਮ ਦਾ।
ਜੀ।
ਔਰ ਸਾਡੇ ਜਿਹੜੇ ਸੀਐਮ ਸਾਹਿਬ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ toward snatching and street crime, ਉਹਦੇ ਚ ਅੰਮ੍ਰਿਤਸਰ ਪੁਲਿਸ ਪੂਰਾ ਤਰ੍ਹਾਂ ਪਹਿਰਾ ਦੇ ਰਹੀ ਹੈ and we are duty bound ਕਿ ਅਸੀਂ ਹਰ ਤਰੀਕੇ ਦੀ ਪ੍ਰੋਟੈਕਸ਼ਨ ਦਈਏ ਆਪਣੇ ਸਿਟੀਜ਼ਨ ਨੂੰ।
ਬਰਾਮਦਗੀ ਹੋਈ ਹੈ ਕੋਈ ਹੋ ਗਈ ਬਰਾਮਦਗੀ ਜਿਹੜੀ ਕਰਾਉਣ ਵਾਸਤੇ ਆਇਆ ਸੀ ਕਿ ਜਾਂ ਫਿਰ ਬੰਦ?
ਸਰ, ਪਹਿਲਾਂ ਵੀ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਸਾਰੇ ਸਾਰੇ ਹੋ ਗਈਆਂ ਜੀ, ਸਾਰੀਆਂ ਟੋਟਲ ਹੋ ਗਈਆਂ ਔਰ ਸਿਰਫ ਹੁਣ ਮੁਲਜ਼ਮ ਜਿਹੜਾ ਦੂਜਾ ਗੁਰਕੀਰਤ ਹੈ, ਕਿਉਂਕਿ ਮੇਨ ਮੁਲਜ਼ਮ ਇਹੀ ਸੀਗਾ, ਇਹਦੇ ਖਿਲਾਫ ਪਹਿਲਾਂ ਵੀ ਪਰਚੇ ਦਰਜ ਨੇ ਔਰ ਪਹਿਲਾਂ ਵੀ ਇਹਦੇ ਖਿਲਾਫ ਕਾਫੀ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਗਿਆ।
ਹੂੰ ਜੀ।
ਸੋ ਮੈਂ ਸਾਰੀ ਟੀਮ ਨੂੰ, ਸਪੈਸ਼ਲੀ ਸਾਡੇ ਏਸੀਪੀ ਮਨਿੰਦਰ ਔਰ ਗੁਰਪ੍ਰੀਤ ਔਰ ਮੋਲਕ, ਇਹ ਸਾਰਿਆਂ ਨੂੰ ਤੇ ਮਜੀਠਾ ਰੋਡ ਐਸਐਚਓ ਜਿਹੜਾ ਰਣਜੀਤ, ਉਹਨਾਂ ਨੂੰ ਮੁਬਾਰਕਬਾਦ ਦਿੰਦਾ। They have done a wonderful job ਔਰ ਅਸੀਂ ਇਹਦੇ 'ਚ ਬੜਾ ਐਪਰੀਸ਼ੀਏਟ ਵੀ ਕੀਤਾ ਦੋਨੋਂ ਜਿਹੜੇ ਵਿਕਟਮਸ ਨੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂ।
ਸਰ, ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਇਹਨਾਂ ਦੇ ਖਿਲਾਫ?
ਸਰ, ਐਨਆਰਆਈ ਉੱਤੇ ਨਿਸ਼ਾਨੇ ਬਣਾਉਂਦੇ ਨੇ ਇਹਨਾਂ ਮਾਮਲੇ
ਹਾਂਜੀ
ਪਹਿਲਾਂ ਮਾਮਲੇ ਦਰਜ ਨੇ ਇਹਨਾਂ ਦੇ ਖਿਲਾਫ?
ਵਿੱਚ।
ਹਾਂਜੀ ਹਾਂਜੀ ਜਿਹੜਾ ਇਹ ਭਿੰਦਾ ਬੰਦਾ ਮੇਨ ਫੜਿਆ ਨਾ ਆਪਾਂ, ਜਿਹੜਾ ਇਹ ਹੈਗਾ ਸੂਰਜ ਏਲੀਅਸ ਮੰਡੀ, ਭਿੰਦੀ ਸੈਦਾਂ, ਤਹਿਸੀਲ ਅਜਨਾਲੇ ਦਾ, ਇਹਦੇ ਖਿਲਾਫ ਦੋ ਮੁਕੱਦਮੇ ਪਹਿਲਾਂ ਦਰਜ ਨੇ ਔਰ ਬੜੀ ਵਾਰ ਇਹਦੇ ਖਿਲਾਫ ਪੁਲਿਸ ਨੇ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਔਰ ਇਹ ਥੋੜਾ ਨੋਟੋਰੀਅਸ ਕ੍ਰਿਮੀਨਲ ਹੈ ਪੁਰਾਣਾ।
ਅੱਛਾ ਸਰ, ਜਦੋਂ ਪੁਲਿਸ ਦੀ ਇਹਨੇ ਪਸ- ਅਹ ਖੋਹੀ ਹੈ ਗਨ, ਖੋਹ ਕੇ ਇਹਨੇ, ਇਹਦੇ ਕੋਲ ਗੋਲੀ ਚੱਲੀ ਨਹੀਂ ਜਾਂ ਅੜ ਗਈ ਸੀ ਜਾਂ ਫਿਰ ਖੋਈ ਨਹੀਂ ਗਈ?
ਨਹੀਂ ਨਹੀਂ ਇਹਨੇ ਅਜੇ ਅਜੇ ਕਰ ਹੀ ਰਿਹਾ ਸੀ ਤਾਂ ਉਹਨੇ ਜਸਕਰਨ ਨੇ ਆਪਣੀ ਇਮੀਡੀਏਟਲੀ ਨਿਊਟਰਲਾਈਜ਼ ਕਰਨ ਵਾਸਤੇ ਵੀ, ਕਿਉਂਕਿ ਬੜਾ ਵੱਡਾ ਨੁਕਸਾਨ ਹੋ ਜਾਂਦਾ ਜੇ ਅਸੌਲਟ ਦਾ ਵਿੱਚ ਇਹ ਕੁਝ ਕਰ ਦਿੰਦਾ, ਤਾਂ ਉਸ ਕਰਕੇ ਉਹਨੇ ਇਮੀਡੀਏਟਲੀ ਬੜੀ, ਮੈਂ ਇਹਨੂੰ ਅਲਰਟਨੈਸ ਸਮਝੂਗਾ ਔਰ ਬਹਾਦਰੀ ਸਮਝੂਗਾ, ਉਹਨੇ ਇਮੀਡੀਏਟਲੀ ਫਾਇਰ ਕੀਤਾ ਵਾਪਸ।
ਸਰ, ਐਨਆਰਆਈ ਉੱਤੇ ਨਿਸ਼ਾਨੇ ਬਣਾਏ ਜਾ ਰਹੇ ਨੇ।
ਸਰ, ਸਿਰਫ ਐਨਆਰਆਈ ਲੋਕਾਂ ਨੂੰ ਇਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਸੀ, ਐਨਆਰਆਈ ਲੋਕਾਂ ਨੂੰ ਇਹਨਾਂ ਵੱਲੋਂ?
ਮਤਲਬ ਕੁਦਰਤੀ ਦੋਨੇ ਹੋ ਗਏ ਜੀ, ਪਰ ਈ ਰਿਕਸ਼ਾ ਦੇ ਵਿੱਚ ਜ਼ਿਆਦਾ ਵਿਕਟਿਮਸ ਨੂੰ ਇਹ ਟਾਰਗੇਟ ਕਰ ਰਹੇ ਸੀਗੇ, ਜਿੱਥੇ ਸਪੈਸ਼ਲੀ ਲੇਡੀਜ਼ ਹੋਣ।
ਜੀ।
ਜਿਹੜਾ ਕੋਟ ਜੀ ਔਰ ਫੋਨ ਤੇ ਉਹਨਾਂ ਦੇ ਕਾਰਡ ਤੇ ਕਰੰਸੀ ਹੈ।
ਨਹੀਂ, ਉਹਨਾਂ ਦੇ ਸਾੜੇ ਗਏ ਨੇ, ਪਤਾ ਲੱਗਿਆ ਡਾਕੂਮੈਂਟਸ ਡਿਸਟਰੋਏ ਕੀਤੇ ਨੇ।
ਉਹ ਆਪਾਂ ਉਹ ਦੇਖ ਰਹੇ ਹਾਂ ਜੀ, ਉਹਨੂੰ ਸਾਰਾ ਦੇਖ ਕੇ ਤੁਹਾਨੂੰ ਪੂਰਾ ਐਗਜ਼ੈਕਟ ਦੱਸਾਂਗੇ।
ਜੀ ਬਿਲਕੁਲ।
ਬਿਲਕੁਲ ਇਹ।